ਜਦੋਂ ਲੀਵਰ ਤੇ ਜਾਂਦੀ ਹੈ, ਉਸ ਤੋਂ ਬਾਅਦ ਇਹ ਜਾਂਦੀ ਹੈ ਤੁਹਾਡੇ ਜਿਹੜਾ ਤੁਹਾਡਾ ਗ੍ਰਸਤੀ ਜੀਵਨ ਹੈ, ਉਹਨੂੰ ਪ੍ਰਭਾਵਿਤ ਕਰਦੀ ਹੈ।
ਉਹ ਕਿਵੇਂ ਜੀ?
ਕਿਉਂਕਿ ਜਦੋਂ ਜਿਹੜੀ ਗਰਮੈਸ਼ ਹੈ ਲੀਵਰ ਤੇ ਵਧਣ ਲੱਗਦੀ ਹੈ, ਸਾਡੇ ਜਿਹੜੇ ਲੀਵਰ ਐਂਜ਼ਾਈਮ ਨੇ, ਜਿਹਨੂੰ ਅਸੀਂ OT PT enzyme ਕਹਿੰਦੇ ਆ, SGOT SGPT, ਜਦੋਂ ਵਧਣ ਲੱਗਦੇ ਨੇ, ਉਹਦੇ ਨਾਲ ਕੀ ਹੈ ਕਿ ਸਾਡੇ ਜਦੋਂ ਸਾਰੇ ਸਰੀਰ ਦੇ ਵਿੱਚ ਹੀ ਗਰਮੈਸ਼ ਹੋਣੀ ਸ਼ੁਰੂ ਹੁੰਦੀ ਹੈ, ਉਹਦੇ ਨਾਲ ਜਿਹੜਾ ਸਾਡਾ ਗ੍ਰਸਥੀ ਜੀਵਨ ਵਾਲਾ ਸਿਸਟਮ ਹੈ, ਜਿਹੜਾ ਸਾਡਾ ਰੀਪਰੋਡਕਟਿਵ ਸਿਸਟਮ ਹੈ, ਉਹ ਬਿਲਕੁਲ ਹੀ ਬੈਠ ਜਾਂਦਾ ਹੈ। ਹਾਂ, ਇਹਦੇ ਨਾਲ ਪਰਿਵਾਰ ਪ੍ਰਭਾਵਿਤ ਹੁੰਦਾ ਹੈ। ਇਹਦੇ ਕਰਕੇ ਕਿੰਨੇ ਹੀ ਰਿਸ਼ਤੇ ਟੁੱਟ ਰਹੇ ਨੇ, ਕਿੰਨੇ ਪਰਿਵਾਰ ਖਰਾਬ ਹੋ ਰਹੇ ਨੇ। ਠੀਕ ਹੈ, ਇਹ ਆਪਾਂ ਤਾਂ ਇੱਕ ਛੋਟੀ ਜਿਹੀ ਪ੍ਰੋਬਲਮ ਸਮਝ ਲੈਂਦੇ ਵੀ ਹਾਂ ਤੇਜ਼ਾਬ ਬਣਦਾ ਹੈ। ਤੇਜ਼ਾਬ ਇੱਕ ਆਮ ਸ਼ਬਦ ਹੈ, ਤੁਸੀਂ ਸਾਰਿਆਂ ਨੇ, ਆਪਾਂ ਨੇ ਸਾਰਿਆਂ ਨੇ ਸੁਣਿਆ ਹੈ ਕਿ ਤੇਜ਼ਾਬ ਬਣਦਾ ਹੈ। ਤੇਜ਼ਾਬ ਇੱਕ ਆਮ ਚੀਜ਼ ਨਹੀਂ ਹੁੰਦੀ। ਤੇਜ਼ਾਬ ਇੱਕ ਪਹਿਲਾ ਸਿੰਪਟਮ ਹੁੰਦਾ ਹੈ ਕਿ ਸਾਡੇ ਸਰੀਰ ਦੇ ਵਿੱਚ ਤੇਜ਼ਾਬੀਪਨ ਹੋਣਾ ਸ਼ੁਰੂ ਹੋ ਗਿਆ। ਠੀਕ ਹੈ, ਪਹਿਲਾਂ ਤਾਂ ਸਾਡੇ ਮਿਹਦੇ 'ਚ ਹੁੰਦਾ, ਉਸ ਤੋਂ ਬਾਅਦ ਉਹ ਖੂਨ 'ਚ ਜਾਣ ਲੱਗਦਾ, ਉਸ ਤੋਂ ਬਾਅਦ ਉਹ ਹਾਰਟ ਤੇ, ਆਪਣੇ ਰੀਪਰੋਡਕਟਿਵ ਸਿਸਟਮ ਤੇ, ਹਰ ਚੀਜ਼ ਤੇ ਇਫੈਕਟ ਪਾਉਂਦਾ।